ਲਓ ਜੀ, ਆਹ ਲੰਮੀ ਮਿਰਚ ਹੈ ਤੇ ਕੱਦੂਆਂ ਦੀਆਂ ਵੱਲਾਂ, ਫਲ ਬਹੁਤ ਚੱਕਿਆ ਤੇ ਤਕਰੀਬਨ ਜਿਹੜੇ ਫੁੱਲ ਆ ਜਿਹੜੇ ਇਹ ਸਾਰੇ ਇਹ ਕੱਦੂ ਬਣਨ ਵਾਲੇ ਹੀ ਆ। ਇਧਰ ਕਰੇਲਿਆਂ ਦੀਆਂ ਵੱਲਾਂ, ਆਹ ਟਮਾਟਰ ਤੇ ਹੋਰ ਵੀ ਲੱਗੇ ਪਏ ਟਮਾਟਰ ਵਾਧੂ ਤੇ ਫਲ ਬਹੁਤ ਚੱਕੇ ਇਹਨਾਂ ਟਮਾਟਰਾਂ ਨੇ। ਇਧਰ ਜਿਹੜੀ ਹੈਗੀ ਹੈ ਭਿੰਡੀ ਤੇ ਆਹ ਪਹਾੜੀ ਮਿਰਚਾਂ ਦੇਖੋ, ਪਹਾੜੀ ਮਿਰਚਾਂ ਜਿਹੜੀਆਂ ਪਹਾੜੀ ਮਿਰਚਾਂ ਜਿਹੜੀਆਂ ਦੇਖੋ, ਇਹ ਇੱਕ ਤੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਬਾਰਾਂ ਬੂਟੇ ਆ ਜੀ ਪਹਾੜੀ ਮਿਰਚਾਂ ਦੇ, ਵਾਧੂ ਆ ਜੀ। ਮਿਲਦੇ ਆਂ ਬਾਈ ਜੀ ਅਗਲੀ ਵੀਡੀਓ 'ਚ। ਵੀਡੀਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ।